ਇੱਥੋਂ ਦੀ ਐਮਐਲਏ ਮਲੋਟ ਦੀ ਨੂੰ ਕਹਿਣਾ ਚਾਹੁੰਦੇ ਆ, ਕੰਧ ਤੇ ਲਿਖਿਆ ਪੜ੍ਹ ਲਾ। ਭਗਵੰਤ ਮਾਨ ਨੂੰ ਵੀ ਕਹਿਣਾ ਚਾਹੁੰਦੇ ਆ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਆ, ਤਾਂ ਨੇਪਾਲ ਵਾਲਾ ਹਾਲ ਹੋਊਗਾ ਫਿਰ। ਤੇ ਲੋਕ ਨਾ ਦਬਦੇ ਆ ਨਾ ਦਬੇ ਆ, ਤੇ ਨਾ ਹੀ ਇਹ ਪੱਤਰਕਾਰ ਨੂੰ ਦਬਣ ਦੇਣਾ ਲੋਕਾਂ ਨੇ। ਅੱਜ ਵੀ ਵੱਡਾ ਇਕੱਠ ਆਇਆ ਤੇ ਐਂ ਵੱਡੇ ਇਕੱਠ ਜਦੋਂ ਵੀ ਕਾਲ ਪੱਤਰਕਾਰ ਵੀਰ ਕਰਨਗੇ, ਉਦੋਂ ਅਸੀਂ ਪੂਰੀ ਗਿਣਤੀ ਲੈ ਕੇ ਤੇ ਲੋਕ ਆਉਣਗੇ।
ਸਾਰਾ ਕੁਝ ਕਰਕੇ ਆਵਾਜ਼ ਲੱਗਦਾ ਲੋਕਾਂ ਦੀ ਜਿਹੜੀ ਬੰਦ ਕਰਵਾਈ ਜਾਊਗੀ ਜਾਂ ਪੱਤਰਕਾਰਾਂ ਨੂੰ ਬੰਦ ਕਰਵਾ ਲੈਣਗੇ ਆਵਾਜ਼?
ਗੋਰੀ ਲਕੇਸ਼ ਦਾ ਕਰਦੀ ਜਿਹੜੀ ਮਾਰਤਾ ਸੀ ਉਹਨੂੰ, ਰਾਣਾ ਅਯੂਬ ਨੂੰ ਧਮਕੀਆਂ ਦਾ ਸੀ, ਉਹ ਬੋਲਣੋਂ ਹਟ ਗਈ, ਲਿਖਣੋਂ ਹਟ ਗਈ। ਜਥੇਬੰਦੀਆਂ ਦੇ ਆਗੂਆਂ ਨੂੰ ਅੱਠ ਮਹੀਨੇ ਹੋ ਗਏ, ਦੋ ਝੰਡੇ ਵਰਗਿਆਂ ਦੇ ਕਿੰਨੇ ਕੇਸ ਆ, ਕਿੰਨੀ ਕੁੱਟਮਾਰ ਕਰੀ ਆ, ਬਾਲ ਪੱਟਣ ਤੱਕ ਗਏ ਆ ਪ੍ਰਸ਼ਾਸਨ, ਤੇ ਬਰਫ਼ ਦੇ ਪਾ ਪਾ ਕੇ ਕੁੱਟਿਆ। ਲੋਕ ਨਹੀਂ ਦਬਦੇ ਹੁੰਦੇ।
ਖੁੱਡੀਆਂ ਵੀਹ ਵਾਰੀ ਮੂੰਹ ਮੂੰਹ ਲੁਕੋ ਕੇ ਲੰਘਿਆ ਸਾਡੇ ਕੋਲ ਦੀ। ਇਸ ਕਰਕੇ ਜੇ ਬਲਜੀਤ ਕੌਰ ਨੂੰ ਭੁਲੇਖਾ ਜਾਂ ਉਹਦੇ ਜਿਹੜੇ ਧੂ ਧੂ ਆ ਥੱਲੇ ਉਹਨਾਂ ਨੂੰ ਭੁਲੇਖਾ ਕਿ ਰਣਜੀਤ ਨੂੰ ਦਬਾ ਦਿਆਂਗੇ, ਰਣਜੀਤ ਦੀ ਕੁੱਟਮਾਰ ਕਰਕੇ ਇਹਦੀ ਆਵਾਜ਼ ਬੰਦ ਕਰ ਦਿਆਂਗੇ, ਇਹ ਭੁਲੇਖਾ। ਚਾਹੇ ਇੱਥੋਂ ਗਿੱਦੜਬਾਹਾ ਦੇ ਐਮਐਲਏ ਹੋਣ, ਚਾਹੇ ਮੁਕਤਸਰ ਦੇ ਐਮਐਲਏ ਹੋਣ, ਚਾਹੇ ਕੈਬਨਿਟ ਮੰਤਰੀ ਜਿਹੜੀ ਬਲਜੀਤ ਕੌਰ ਹੈ, ਚਾਹੇ ਖੁੱਡੀਆਂ ਸਾਹਿਬ ਹੈ, ਇਹ ਸਾਰੇ ਇੱਕੋ ਵਾੜੀ ਦੇ ਵੱਛੇ ਹੈ, ਕਿਉਂਕਿ ਇਹਨਾਂ ਨੂੰ ਲੱਗਦਾ ਕਿ ਸ਼ਾਇਦ ਡਾਂਗ ਦੇ ਜ਼ੋਰ ਤੇ, ਡੰਡੇ ਦੇ ਜ਼ੋਰ ਤੇ, ਪੁਲਿਸ ਦੇ ਜ਼ੋਰ ਤੇ ਰਾਜ ਚੱਲ ਜੂਗਾ। ਜੇ ਪੁਲਿਸ ਦੇ ਜ਼ੋਰ ਤੇ ਰਾਜ ਚੱਲਦਾ ਹੁੰਦਾ, ਇੱਥੇ ਬਾਬਰਾਂ ਦਾ ਰਾਜ ਰਹਿਣਾ ਸੀ।
ਤੇ ਜਿਹੜਾ ਰਤਨ ਧਾਲੀਵਾਲ ਵੀਰ ਆ, ਉਦੋਂ ਇੰਟਰਵਿਊਆਂ ਜਿਹੜੀਆਂ ਗੱਡੀ 'ਚ ਭਗਵੰਤ ਮਾਨ ਦੇ ਨਾਲ ਹੁੰਦੀਆਂ ਸੀ, ਤੇ ਹੁਣ ਉਹੀ ਰਤਨ ਧਾਲੀਵਾਲ 'ਚੋਂ ਮੁਸ਼ਕ ਮਾਰਨ ਲੱਗ ਗਿਆ ਭਗਵੰਤ ਮਾਨ ਨੂੰ। ਜਿਹੜਾ ਕਹਿੰਦਾ ਹੁੰਦਾ ਸੀ ਭਗਵਾਨ ਬਣ ਕੇ ਹਰਸਿਮਰਤ ਬਾਦਲ ਕੋਲੇ ਉਹਨਾਂ ਗਰੀਬਾਂ ਦੇ ਆਟਾ ਨਹੀਂ ਜਿੰਨਾ ਸਿਉਣਾ ਉਹਦੇ ਕੋਲੇ, ਤਾਂ ਹੁਣ ਅਸੀਂ ਪੁੱਛ ਕੇ ਉਹਦੀ ਮਾਂ ਕੋਲੇ ਸਿਉਣਾ ਕਿੱਥੋਂ ਆ ਗਿਆ, ਕਿੱਥੋਂ ਦੀ ਭੈਣ ਕੋਲੇ ਆ ਗਿਆ, ਚੂੜੇ ਵੱਡੀਆਂ ਵੱਡੀਆਂ ਚੈਨੀਆਂ ਸਾਰਾ ਕੁਛ। ਉਦੋਂ ਬਹੁਤ ਕੁਛ ਆਂਦਾ ਸੀ ਪਰ ਨਿੱਕੀਆਂ ਸਿਕਿਉਰਟੀਆਂ ਦੀ ਕੀ ਲੋੜ ਆ? ਤੇ ਉਦੋਂ ਭਗਵੰਤ ਮਾਨ ਸ਼ੀਸ਼ੇ 'ਚ ਬੋਲ ਗਿਆ ਕੈਮਨ 'ਚ।
ਕਿ ਜਿਹੜਾ ਭਗਵੰਤ ਮਾਨ ਟਾਹਰਾਂ ਮਾਰਦਾ ਕਿ ਇੱਥੇ ਅਸੀਂ ਬਦਲਾਅ ਲੈ ਕੇ ਆਏ ਆਂ, ਸਾਨੂੰ ਬਦਲਾਅ ਦਿਸ ਰਿਹਾ ਇਹਨਾਂ ਦਾ। ਅੱਜ ਪੱਤਰਕਾਰ ਜੇ ਸੇਫ ਨਹੀਂ ਤਾਂ ਸਾਡੇ ਮਜ਼ਦੂਰਾਂ ਦਾ, ਸਾਡੇ ਕਿਸਾਨਾਂ ਦਾ, ਸਾਡੇ ਕਿਰਤ ਕਰਨ ਵਾਲੇ ਲੋਕਾਂ ਦਾ, ਫਿਰ ਸਾਡੀ ਆਵਾਜ਼ ਕੌਣ ਸੁਣੂਗਾ?
ਸ਼ੈਲਰ ਮਾਲਕ ਆ ਜਿਹੜਾ ਉਹ ਤੇ ਆੜ੍ਹਤੀਏ ਮਿਲੇ ਹੋਏ ਆ ਸਰਕਾਰ ਦੇ ਨਾਲ, ਤੇ ਉਹ ਕਿਸਾਨਾਂ ਦੀ ਲੁੱਟ ਕਰ ਰਹੇ ਆ, ਜਿਹੜਾ ਕਾਟ ਲੈ ਰਹੇ ਆ ਝੋਨੇ ਦੀ। ਤੇ ਹੁਣ ਜਦੋਂ ਇਹੀ ਪੱਤਰਕਾਰ ਜਿਹੜਾ ਆਪਣਾ ਰਣਜੀਤ ਗਿੱਲ ਉਹ ਖੁਲਾਸਾ ਕਰ ਰਿਹਾ, ਉਹ ਸਾਡੀ ਗੱਲ ਦੇ ਉੱਤੇ ਮੋਹਰ ਲਾ ਰਿਹਾ ਵੀ ਸਰਕਾਰ ਜਿਹੜੀ ਸਮਗਲਰਾਂ ਦੇ ਨਾਲ ਰਲੀ ਹੋਈ ਆ।
ਜਦੋਂ ਵੀ ਪੱਤਰਕਾਰਾ ਭਾਈਚਾਰਾ ਸਾਨੂੰ ਆਵਾਜ਼ ਦੇਊਗਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੂੰ, ਅਸੀਂ ਇਕੱਲੇ ਆਉਂਦੇ ਨਹੀਂ, ਅਸੀਂ ਚਾਹ ਦਾ ਲੰਗਰ ਦਾ ਪ੍ਰਬੰਧ ਇਹਨਾਂ ਦਾ ਕਰਾਂਗੇ, ਮੂਹਰੇ ਹੋ ਕੇ ਲੜਾਂਗੇ, ਇਹਨਾਂ ਦਾ ਪ੍ਰਬੰਧ ਵੀ ਕਰਾਂਗੇ। ਅਸੀਂ ਇਕੱਲੇ ਬੰਦੇ ਨਹੀਂ ਲੈ ਕੇ ਆਉਂਦੇ, ਔਰਤ ਭੈਣਾਂ ਦੇ ਵੱਡੇ ਕਾਫਲੇ ਲੈ ਕੇ।
ਅੱਜ ਗਿੱਦੜਬਾਹਾ ਦੇ ਵਿੱਚ ਪੱਤਰਕਾਰ ਰਣਜੀਤ ਸਿੰਘ ਦੇ ਹੱਕ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ ਤੇ ਪ੍ਰਸ਼ਾਸਨ ਦੇ ਖਿਲਾਫ, ਕਿਉਂਕਿ ਕਾਰਵਾਈ ਹੈ ਜਿਹੜੀ ਬੜੀ ਢਿੱਲੀ ਹੈ, ਜੋ ਕੁੱਟਮਾਰ ਕੀਤੀ ਗਈ ਹੈ ਪੱਤਰਕਾਰ ਦੀ, ਉਸ ਨੂੰ ਲੈ ਕੇ ਇਹਦਾ ਪ੍ਰਦਰਸ਼ਨ ਸੀਗਾ। ਉੱਥੇ ਹੀ ਬੀਕੇਯੂ ਉਗਰਾਹਾਂ ਤੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਆਗੂ ਪਹੁੰਚੇ, ਗੱਲਬਾਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਜਿਹੜੀ ਘਟਨਾ ਵਾਪਰੀ ਹੈ, ਇੱਕ ਪੱਤਰਕਾਰ ਜੋ ਕਿ ਸਰਕਾਰ ਦਾ ਹੀ ਘਪਲਾ ਕੱਢ ਰਿਹਾ ਕਿ ਸਰਕਾਰ ਨੂੰ ਉਹਦੇ ਨਾਲ ਫਾਇਦਾ ਹੋਊਗਾ ਕਿ ਭਾਈ ਤੁਹਾਡੇ ਇਲਾਕੇ ਵਿੱਚ ਆਹ ਕੁਝ ਹੋ ਰਿਹਾ, ਉਸੇ ਦੀ ਕੁੱਟਮਾਰ ਕਰਨੀ, ਪਹਿਲਾਂ ਤਾਂ ਇਸ ਤਰੀਕੇ ਨੂੰ ਕਿਵੇਂ ਦੇਖਦੇ ਹੋ ਸਭ ਕੁਝ ਜੋ ਕੁਝ ਵਾਪਰਿਆ?
ਮੈਂ ਜਸਕਰਨ ਸਿੰਘ ਕੋਟਗੁਰੂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵਰਕਰਾਂ ਸੀ। ਅਸੀਂ ਇਸ ਘਟਨਾ ਦੀ ਜਿਹੜੀ ਪੱਤਰਕਾਰ ਬਾਈ ਨਾਲ ਕੁੱਟਮਾਰ ਹੋਈ ਆ, ਉਹਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਇਹ ਬਹੁਤ ਹੀ ਮੰਦਭਾਗਾ ਵਰਤਾਰਾ ਜਿਹੜਾ ਪਹਿਲਾਂ ਵੀ ਸਰਕਾਰਾਂ ਜੋ ਵੀ ਕੋਈ ਸੱਚ ਦੇ ਰਾਹ 'ਤੇ ਤੁਰਦਾ, ਸੱਚ ਕੱਢ ਕੇ ਲਿਆਉਂਦਾ, ਉਹਦਾ ਗਲ ਘੁੱਟਦੀਆਂ ਆਈਆਂ, ਤੇ ਉਸੇ ਰਾਹ ਦੇ ਉੱਤੇ ਜਿਹੜੀ ਇਹ ਬਦਲਾਅ ਦੀ ਸਰਕਾਰ, ਜਿਹੜੀ ਆਪਦੇ ਆਪ ਨੂੰ ਅਸੀਂ ਕਹਿੰਦੇ ਵੀ ਭਗਵੰਤ ਮਾਨ ਕਹਿੰਦੇ ਆ ਵੀ ਅਸੀਂ ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਦਾ ਸਮਾਜ ਬਣਾਵਾਂਗੇ, ਇਨਕਲਾਬ ਜਿੰਦਾਬਾਦ ਦਾ ਨਾਅਰਾ ਉਹ ਲੈ ਕੇ ਆਇਆ, ਪਰ ਉਲਟਾ ਜਿਹੜੇ ਲੋਕ ਸੱਚ ਬੋਲਦੇ ਆ, ਸ਼ਹੀਦ ਭਗਤ ਸਿੰਘ ਦੇ ਰਾਹਾਂ 'ਤੇ ਚੱਲਦੇ ਆ, ਉਹਨਾਂ ਨੂੰ ਦਬਾਉਣ ਦੇ ਰਾਹ ਪਿਆ ਹੋਇਆ। ਪਹਿਲਾਂ ਜਿਵੇਂ ਲੋਕ ਆਵਾਜ਼ ਦਾ ਪੱਤਰਕਾਰ ਆ ਮਨਿੰਦਰਜੀਤ, ਉਸ ਦੇ ਉੱਤੇ ਝੂਠਾ ਪਰਚਾ ਦਰਜ ਕਰਵਾਇਆ, ਉਹਨੂੰ ਦੱਬਣ ਦੀ ਕੋਸ਼ਿਸ਼ ਕੀਤੀ ਗਈ। ਉਸੇ ਤਰ੍ਹਾਂ ਹੀ ਜਿਹੜਾ ਹੁਣ ਰਣਜੀਤ ਗਿੱਲ ਆ, ਇਸ ਦੇ ਉੱਤੇ ਜਿਹੜਾ ਇਹ ਝੂਠਾ ਪਰਚਾ ਜਿਹੜਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, S C S T act ਦੇ ਵਿੱਚ ਕਹਿੰਦੇ ਉਹਨੂੰ ਉਲਝਾਵਾਂਗੇ, ਪਰ ਇਨਸਾਫ ਨਹੀਂ ਦੇ ਰਹੇ। ਪਹਿਲਾਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਇਹ ਸਾਡਾ ਏਰੀਆ, ਇਹ ਨਰਮਾ ਪੱਟੀ ਆ। ਇੱਥੇ ਪਹਿਲਾਂ ਨਰਮੇ ਦਾ ਜਿਹੜਾ ਘਾਣ ਹੋਇਆ, ਗੁਲਾਬੀ ਸੁੰਡੀ ਨਾਲ ਹੋਇਆ ਜਾਂ ਚਿੱਟੇ ਮੱਛਰ ਨਾਲ ਹੋਇਆ, ਜਿਵੇਂ ਵੀ ਮਿਲੀ ਬੱਗ ਨਾਲ ਹੋਇਆ, ਪਹਿਲਾਂ ਤਾਂ ਇੱਥੋਂ ਨਰਮੇ ਦੀ ਫਸਲ ਜਿਹੜੀ ਸਰਕਾਰ ਦੀਆਂ ਗਲਤ ਨੀਤੀਆਂ ਦੇ ਨਾਲ ਗਈ। ਹੁਣ ਆਹ ਝੋਨੇ ਦੀ ਫਸਲ ਜਿਹੜੀ ਸਾਡੇ ਤੇ ਮੜੀ ਗਈ ਆ, ਇਹਦੇ ਤੇ ਐਮ ਐਸ ਪੀ ਦੇਣ ਦੀ ਬਜਾਏ ਸਰਕਾਰ ਸਰਕਾਰ ਨੂੰ ਚਾਹੀਦਾ ਵੀ ਉਹ ਤੇ ਐਮ ਐਸ ਪੀ ਦੇਵੇ, ਫਸਲਾਂ ਦੀ ਖਰੀਦਣ ਦਾ ਪ੍ਰਬੰਧ ਕਰੇ। ਸਾਡੀ ਕਿਸਾਨਾਂ ਦੀ ਮੰਗ ਹੈ ਇਹ। ਉਲਟਾ ਇਹ ਇਸ ਸਰਕਾਰ ਨੇ ਪਹਿਲਾਂ ਪਿਛਲੇ ਸਾਲ ਰਾਇਕੇ ਦੀ ਦਾਣਾ ਮੰਡੀ ਦੇ ਵਿੱਚ ਜਿਹੜਾ ਕਿਸਾਨਾਂ ਨੂੰ ਛੱਲੀਆਂ ਵਾਂਗੂ ਕੁੱਟਿਆ। ਉਹ ਕਹਿ ਰਹੇ ਸੀ ਝੋਨਾ ਚੱਕੋ ਇੱਥੋਂ, ਜਿਹੜਾ ਜਿਹੜਾ ਮੋਇਸਚਰ ਦੀਆਂ ਸ਼ਰਤਾਂ ਬੜੀਆਂ, ਜਿਹੜੀਆਂ ਇਹ ਸੈੱਲ ਦੀਆਂ ਸ਼ਰਤਾਂ ਬੜੀਆਂ, ਇਹ ਅਸੀਂ ਸਾਨੂੰ ਮਨਜ਼ੂਰ ਨਹੀਂ। ਜਿਹੜਾ ਕਿਸਾਨਾਂ ਦਾ ਮੋਇਸਚਰ ਸਹੀ ਆ ਰਿਹਾ, ਤੁਸੀਂ ਝੋਨਾ ਕਿਉਂ ਨਹੀਂ ਤੋਲਦੇ? ਉਦੋਂ ਕਿਸਾਨਾਂ ਨੂੰ ਕੁੱਟਿਆ, ਉਲਟਾ ਉਹਦੇ ਤੇ ਕਿਸਾਨ ਆਗੂਆਂ ਦੇ ਉੱਤੇ ਝੂਠਾ ਪਰਚਾ ਜਿਹੜਾ ਆਪਦੀਆਂ ਗੱਡੀਆਂ ਭੰਨ ਕੇ ਪੁਲਿਸ ਨੇ ਜਿਹੜੀਆਂ ਆਪ ਖੁਦ ਭੰਨੀਆਂ, ਉਹ ਪਰਚਾ ਦਰਜ ਕੀਤਾ ਗਿਆ। ਤੇ ਹੁਣ ਜਿਹੜਾ ਪੱਤਰਕਾਰ ਭਾਈਚਾਰਾ ਜਿਹੜਾ ਇਹ ਕੱਢ ਕੇ ਲਿਆ ਰਿਹਾ ਵੀ ਉਦੋਂ ਵੀ ਅਸੀਂ ਕਹਿੰਦੇ ਸੀ ਵੀ ਸ਼ੈਲਰ ਮਾਲਕ ਆ ਜਿਹੜਾ ਉਹ ਤੇ ਆੜ੍ਹਤੀਏ ਮਿਲੇ ਹੋਏ ਆ ਸਰਕਾਰ ਦੇ ਨਾਲ, ਤੇ ਉਹ ਕਿਸਾਨਾਂ ਦੀ ਲੁੱਟ ਕਰ ਰਹੇ ਆ, ਜਿਹੜਾ ਕਾਟ ਲੈ ਰਹੇ ਆ ਝੋਨੇ ਦੀ। ਤੇ ਹੁਣ ਜਦੋਂ ਇਹੀ ਪੱਤਰਕਾਰ ਜਿਹੜਾ ਆਪਣਾ ਰਣਜੀਤ ਗਿੱਲ ਉਹ ਖੁਲਾਸਾ ਕਰ ਰਿਹਾ, ਉਹ ਸਾਡੀ ਗੱਲ ਦੇ ਉੱਤੇ ਮੋਹਰ ਲਾ ਰਿਹਾ ਵੀ ਸਰਕਾਰ ਜਿਹੜੀ ਸਮਗਲਰਾਂ ਦੇ ਨਾਲ ਰਲੀ ਹੋਈ ਆ, ਚੋਰਾਂ ਦੇ ਨਾਲ ਰਲੀ ਹੋਈ ਆ, ਇਹ ਜਿਹੜੇ ਕਿਸਾਨਾਂ ਦੇ ਉੱਤੇ ਡਾਕਾ ਮਾਰਦੇ ਆ ਸ਼ੈਲਰ ਮਾਲਕ ਜਿਹੜੇ ਇਹੋ ਜਿਹੇ ਹੈਗੇ ਆ, ਜਿਹੜੇ ਉਹਨਾਂ ਦੀ ਲੁੱਟ ਕਰਦੇ ਆ, ਉਹਨਾਂ ਦੀ ਫਸਲ ਦੀ ਲੁੱਟ ਕਰਦੇ, ਉਹਨਾਂ ਦੀ ਕਿਰਤ ਦੀ ਲੁੱਟ ਕਰਦੇ ਆ, ਉਹਨਾਂ ਦਾ ਜਦੋਂ ਖੁਲਾਸਾ ਕੀਤਾ ਵੀ ਇਹ ਐਮ ਐਸ ਪੀ ਤੋਂ ਘੱਟ ਬਾਹਰਲਾ ਝੋਨਾ ਜਿਹੜਾ ਉਹ ਲਿਆ ਕੇ ਲਾ ਰਹੇ ਆ, ਉਲਟਾ ਉਹ ਉਸ ਦੀ ਪੜਤਾਲ ਕਰਨ ਦੀ ਬਜਾਏ, ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਬਜਾਏ ਉਲਟਾ ਜਿਹੜਾ ਪੱਤਰਕਾਰ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਬਹੁਤ ਹੀ ਨਿੰਦਣਯੋਗ ਘਟਨਾ, ਅਸੀਂ ਇਹਦੇ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ ਵੀ ਪੰਜਾਬ ਸਰਕਾਰ ਤੇ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਇਹ ਗੁੰਡਿਆਂ ਦੇ ਨਾਲ ਰਲੇ ਹੋਏ ਆ, ਸਮਗਲਰਾਂ ਦੇ ਨਾਲ ਰਲੇ ਹੋਏ ਆ। ਚਿੱਟਾ ਇੱਥੇ ਸ਼ਰੇਆਮ ਚੱਲ ਰਿਹਾ ਹੈਗਾ, ਜਿਹੜਾ ਉਹਨਾਂ ਉੱਧਰ ਧਿਆਨ ਦੇ ਦੇਣ ਦੀ ਬਜਾਏ ਜਿਹੜਾ ਸੱਚ ਦਾ ਹੋਕਾ ਦਿੰਦਾ ਹੈਗਾ, ਜਿਹੜਾ ਆਪਣਾ ਬਾਬਰ ਨੂੰ ਜਾਬਰ ਕਿਹਾ ਸੀ ਸਾਡੇ ਗੁਰੂਆਂ ਨੇ, ਉਸ ਰਾਹ ਤੇ ਚੱਲਦਾ ਗਾ, ਉਹਨੂੰ ਜਿਹੜਾ ਹੈਗਾ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਜਿਹੜੀ ਕਾਲ ਆਊਗੀ, ਜਿਵੇਂ ਪੱਤਰਚਾ ਪੱਤਰਕਾਰ ਭਾਈਚਾਰਾ ਜਿਵੇਂ ਵੀ ਸੋਚੂਗਾ, ਜਿਵੇਂ ਵਿਚਾਰੂਗਾ, ਕੋਈ ਪ੍ਰੋਗਰਾਮ ਦੇਊਗਾ, ਅਸੀਂ ਆਪਦੀ ਸਮਰੱਥਾ ਦੇ ਮੁਤਾਬਕ ਵੱਧ ਚੜ੍ਹ ਕੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ, ਕਿਉਂਕਿ ਇਹ ਸਾਡਾ ਮੰਨਣਾ ਵੀ ਲੋਕ ਕਦੇ ਧੋਖਾ ਨਹੀਂ ਦਿੰਦੇ। ਜਿਹੜਾ ਲੋਕਾਂ ਵਾਸਤੇ ਕੋਈ ਵੀ ਲੜਦਾ, ਕੋਈ ਬੋਲਦਾ, ਲੋਕਾਂ ਦੀ ਬਾਂਹ ਗੱਲ ਕਰਦਾ, ਉਹਨਾਂ ਦੇ ਮੁੱਦਿਆਂ ਦੀ ਗੱਲ ਕਰਦਾ, ਪੰਜਾਬ ਦੇ ਲੋਕ ਕਦੇ ਵੀ ਉਹਨਾਂ ਨੂੰ ਧੋਖਾ ਨਹੀਂ ਦਿੰਦੇ, ਉਹਨਾਂ ਦੇ ਨਾਲ ਡਟ ਕੇ ਖੜ੍ਹਦੇ ਆ। ਇਹ ਉਦਾਹਰਨਾਂ ਪਹਿਲਾਂ ਵੀ ਸੈੱਟ ਕੀਤੀਆਂ। ਦਿੱਲੀ ਅੰਦੋਲਨ ਤੋਂ ਬਾਅਦ ਜਿਹੜਾ ਪੰਜਾਬ ਦਾ ਇੱਕ ਕਹਿਣ ਦਾ ਮਤਲਬ ਪੱਤਰਕਾਰਾਂ ਦਾ ਭਾਈਚਾਰਾ ਇੱਥੋਂ ਦੇ ਦੱਬੇ ਕੁਚਲੇ ਲੋਕਾਂ ਦੇ ਨਾਲ ਖੜ੍ਹ ਰਿਹਾ, ਉਹਨਾਂ ਨੂੰ ਜੇ ਦਬਾਇਆ ਜਾਊਗਾ ਅਸੀਂ ਇਹ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਅਤੇ ਇਹ ਲੋਕ ਹੁਣ ਜਾਣ ਚੁੱਕੇ ਆ, ਔਰ ਜਿਹੜੀਆਂ ਵੀ ਕਹਿਣ ਦਾ ਮਤਲਬ ਸਰਕਾਰ ਦੀਆਂ ਨਾਕਾਮੀਆਂ ਹੈਗੀਆਂ ਉਹ ਉਜਾਗਰ ਹੋ ਰਹੀਆਂ ਲੋਕਾਂ ਦੇ ਸਾਹਮਣੇ, ਲੋਕ ਜਥੇਬੰਦ ਹੋ ਰਹੇ ਆ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਕਾਲ ਦਿੱਤੀ ਜਾਊਗੀ ਅਸੀਂ ਉਹਨਾਂ ਦੇ ਨਾਲ।
ਤਾਂ ਜੀ ਇੱਕ ਤੇ ਸਰਕਾਰੀ ਜਿਹੜਾ ਅਧਿਕਾਰੀਆਂ ਦਾ ਕੰਮ ਹੁੰਦਾ ਝੋਨਾ ਨਕਲੀ ਫੜਨਾ ਮੰਡੀ ਦੇ ਵਿੱਚ, ਉਹ ਕੰਮ ਪੱਤਰਕਾਰ ਕਰ ਰਹੇ ਆ, ਉੱਪਰੋਂ ਜੇ ਉਹ ਕਰ ਰਹੇ ਆ ਤਾਂ ਉਸ ਦੀ ਕੁੱਟਮਾਰ ਹੁੰਦੀ ਹੈ, ਤੇ ਹੁਣ ਉਸ ਨੂੰ ਡਰਾਇਆ ਜਾ ਰਿਹਾ ਕਿ ਭਾਈ ਹਿਸਾਬ ਲਾ ਲਾ, ਆਵਾਜ਼ ਆਪਣੀ ਇੱਥੇ ਰੋਕ ਲਾ, ਨਹੀਂ ਤੇਰੇ ਤੇ ਹੋਰ ਕਾਰਵਾਈ ਕਰ ਦਿਆਂਗੇ। ਮਤਲਬ ਇੱਕ ਤਾਂ ਉਹਨੇ ਉਜਾਗਰ ਕੀਤਾ ਘਪਲਾ, ਫਿਰ ਕੁੱਟ ਵੀ ਖਾਧੀ ਤੇ ਫਿਰ ਹਾਲੇ ਵੀ ਡਰਾਇਆ ਜਾ ਰਿਹਾ ਉਹਨੂੰ।
ਰਣਜੀਤ ਸਿੰਘ ਗਿੱਲ ਜੋ ਪੱਤਰਕਾਰ, ਸੱਚਾ ਸੁੱਚਾ ਪੱਤਰਕਾਰ ਆ, ਉਹਨੇ ਲੋਕਾਂ ਦੀ ਆਵਾਜ਼ ਜਾਂ ਸਰਕਾਰ ਦੇ ਪਾਜ ਆ ਜਿਹੜੇ ਉਹ ਲੋਕ ਸਰਕਾਰ ਦੇ ਉਜਾਗਰ ਕੀਤੇ, ਤੇ ਜਿਹੜੇ ਸਰਕਾਰ ਦਾ ਕੰਮ ਆ ਜਾਂ ਜਿਹੜਾ ਖੇਤੀਬਾੜੀ ਮਹਿਕਮੇ ਦਾ ਜਾਂ ਮਾਰਕੀਟ ਕਮੇਟੀ ਦਾ ਕੰਮ ਨੇ ਸਰਕਾਰ ਨੇ ਕਰਨਾ ਜਾਂ ਖੇਤੀਬਾੜੀ ਮਾਰਕਫੈੱਡ ਆ ਉਹਨਾਂ ਨੇ ਕਰਨਾ, ਉਹ ਇੱਕ ਪੱਤਰਕਾਰ ਨੇ ਉਹ ਸ਼ੀਸ਼ਾ ਜਾਂ ਜਿਹੜਾ ਘਪਲੇਬਾਜ਼ੀ ਹੋ ਰਹੀ ਸੀ ਉਹ ਵਿਖਾਉਣ ਦੀ ਕੋਸ਼ਿਸ਼ ਕੀਤੀ। ਤਾਂ ਜਦੋਂ ਕੋਸ਼ਿਸ਼ ਕੀਤੀ ਉਹਦੀ ਕੁੱਟਮਾਰ ਕੀਤੀ, ਉਹਦੀ ਪੱਗ ਲਾਹੀ, ਉਹਦੀ ਜਬਰੀ ਉਹਨੂੰ ਪਿਸਤੌਲ ਵਿਖਾਇਆ, ਜਿਹੜਾ ਇਹ ਠੀਕ ਨਹੀਂ ਆ। ਪਹਿਲਾਂ ਤਾਂ ਅਸੀਂ ਸੁਣਦੇ ਹੁੰਦੇ ਸੀ ਜਿਹੜੀ ਸੈਂਟਰ ਸਰਕਾਰ ਆ ਉਹ ਤਾਂ ਆਵਾਜ਼ ਦਬਾਉਣ ਖਾਤਰ ਗੋਰੀ ਲਕੇਸ਼ਵਰ ਦਾ ਕਤਲ ਕਰਾਉਣ ਦੀ ਆ, ਉਹ ਵੱਡੇ ਚੈਨਲ ਆ। ਅਸੀਂ ਪੰਜਾਬ 'ਚ ਪਹਿਲੀ ਵਾਰ ਵੇਖਿਆ ਜਿਹੜੇ ਪੱਤਰਕਾਰਾਂ ਦਾ ਜਿਹੜੀ ਤੀਜੀ ਅੱਖ ਆ, ਲੋਕਾਂ ਦੀ ਸੱਚ ਦੱਸਣ ਵਾਲੇ ਪੱਤਰਕਾਰ ਵੀਰ ਆ, ਇਹ ਪਹਿਲੇ ਪੱਤਰਕਾਰ ਨੇ ਨਾ ਅਖੀਰ ਲਿਆ। ਜਿਵੇਂ ਬਲਕਾਰ ਸਿੱਧੂ ਨੇ ਮਨਿੰਦਰ ਨੂੰ ਦਬਾਉਣ ਦਬਾਉਣ ਦੀ ਕੋਸ਼ਿਸ਼ ਕੀਤੀ, ਉਹਦੇ ਦੇ ਪਰਚੇ ਝੂਠੇ ਪਾਏ ਤੇ ਉਲਝਾਉਣ ਦੀ ਕੋਸ਼ਿਸ਼ ਕੀਤੀ, ਉਦੋਂ ਵੀ ਲੋਕ ਖੜੇ। ਹੁਣ ਵੀ ਇਹ ਤੋਂ ਬਾਅਦ ਜੈਤੋ 'ਚ ਪੱਤਰਕਾਰ ਤੇ ਦਬਾਇਆ ਜਾਂਦਾ, ਕੁੱਟਮਾਰ ਕਰੀ ਜਾਂਦੀ, ਉਦੋਂ ਵੀ ਲੋਕ ਖੜੇ। ਝੁਕਣਾ ਪੈ ਗਿਆ। ਹੁਣ ਰਣਜੀਤ ਸਿੰਘ ਜੋ ਗਿੱਲ ਆ, ਉਹਦੇ ਤੇ ਕੁੱਟਮਾਰ ਕੀਤੀ ਆ। ਲੋਕਾਂ ਨੂੰ ਮਾੜਾ ਜਿਹਾ ਸੱਦਾ ਦਿੱਤਾ ਸੁਬਾਹ, ਲੋਕ ਆਏ ਆ ਤੇ ਇਹ ਨਿੰਦਣਯੋਗ ਆ। ਤੇ ਜਦੋਂ ਵੀ ਪੱਤਰਕਾਰਾ ਭਾਈਚਾਰਾ ਸਾਨੂੰ ਆਵਾਜ਼ ਦੇਊਗਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੂੰ, ਅਸੀਂ ਇਕੱਲੇ ਆਉਂਦੇ ਨਹੀਂ, ਅਸੀਂ ਚਾਹ ਦਾ ਲੰਗਰ ਦਾ ਪ੍ਰਬੰਧ ਇਹਨਾਂ ਦਾ ਕਰਾਂਗੇ। ਜਿੱਥੇ ਵੀ ਕਹਿਣਗੇ, ਜਿੱਥੇ ਵੀ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾਊ ਸਰਕਾਰ ਵੱਲੋਂ, ਕੋਈ ਸਰਕਾਰ ਹੋਵੇ, ਅਸੀਂ ਮੂਹਰੇ ਹੋ ਕੇ ਲੜਾਂਗੇ, ਇਹਨਾਂ ਦਾ ਪ੍ਰਬੰਧ ਵੀ ਕਰਾਂਗੇ। ਅਸੀਂ ਇਕੱਲੇ ਬੰਦੇ ਨਹੀਂ ਲੈ ਕੇ ਆਉਂਦੇ, ਔਰਤ ਭੈਣਾਂ ਦੇ ਵੱਡੇ ਕਾਫਲੇ ਲੈ ਕੇ, ਜਿਵੇਂ ਮਨਿੰਦਰ ਵੇਲੇ ਜੈਤੋ ਵੀ ਗਏ ਆ, ਜਦੋਂ ਜ਼ਿੰਦਗੀ ਆ ਅਨਮੋਲ ਨੇ ਦਬਾਉਣ ਦੀ ਕੋਸ਼ਿਸ਼ ਕੀਤੀ ਆ, ਆਈ ਜਿਹੜੀ ਐਮ ਐਲ ਏ ਇੱਥੋਂ ਦੀ ਮਲੋਟ ਦੀ, ਉਹਨੂੰ ਵੀ ਭੁਲੇਖਾ। ਲੋਕ ਜੇ ਚੱਕਣ ਜਾਣਦੇ ਆ ਤੇ ਧਰਤੀ ਦੇ ਪੈਰ ਲਾਉਣ ਵੀ ਜਾਣਦੇ ਆ। ਤਾਂ ਕਰਕੇ ਅਸੀਂ ਇੱਥੋਂ ਦੀ ਐਮ ਐਲ ਏ ਮਲੋਟ ਦੀ ਨੂੰ ਕਹਿਣਾ ਚਾਹੁੰਦੇ ਆ, ਕੰਧ ਤੇ ਲਿਖਿਆ ਪੜ੍ਹ ਲਾ, ਭਗਵੰਤ ਮਾਨ ਨੂੰ ਵੀ ਕਹਿਣਾ ਚਾਹੁੰਦੇ ਆ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਆ, ਜੇ ਮਹਾਰਾਜ ਨੇ ਤੁਹਾਨੂੰ ਵਰਦੀਆਂ ਦਿੱਤੀਆਂ, ਅਫਸਰ ਬਣਾਇਆ, ਤਾਂ ਉਹਦੀ ਸੱਚ ਦੀ ਆਵਾਜ਼ ਖਾਤਰ ਤੁਹਾਨੂੰ ਕਲਮ ਫੜਾਈ ਆ, ਉਹ ਸੱਚ ਇਨਸਾਫ ਦਿਵਾਓ। ਤੇ ਨਹੀਂ ਆਉਣ ਵਾਲੇ ਦਿਨਾਂ 'ਚ ਨਿੱਕੇ ਜਿਹੜਾ ਹਾਲ ਆ ਲੋਕਾਂ ਨੇ ਕਰਨਾ ਤਾਂ ਨੇਪਾਲ ਵਾਲਾ ਹਾਲ ਹੋਊਗਾ। ਫਿਰ ਲੋਕ ਅੱਕੇ ਬੈਠੇ ਆ, ਜਿਵੇਂ ਨੇਪਾਲ 'ਚ ਲੋਕਾਂ ਨੇ ਜਿਹੜੇ ਅਫਸਰ ਕਾਨੂੰਨ ਦੀ ਸਿੱਖਿਆ ਸਿਖਾਉਂਦੇ ਸੀ ਤੇ ਰੋਹ ਮਾਰਦੇ ਹੁੰਦੇ ਸੀ, ਉਹਨਾਂ ਲੋਕਾਂ ਨੇ ਜਦੋਂ ਲੋਕ ਗਲਾ ਘੁੱਟਦੀਆਂ ਸੀ ਲੋਕ ਸਰਕਾਰਾਂ ਤੇ ਪ੍ਰਸ਼ਾਸਨ, ਉਹਨਾਂ ਨੇ ਹੱਥ ਖੜੇ ਖੜਾ ਕੇ ਤੋਰਾਂ 'ਚ ਲਾਈਨਾਂ 'ਚ ਲਾਏ ਆ। ਤੇ ਅਸੀਂ ਬੇਨਤੀ ਕਰਦੇ ਆ, ਲੋਕ ਅੱਕੇ ਪਏ ਆ, ਜਮਾ ਮਰੇ ਪਏ ਆ, ਹਰੇਕ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਨਾ ਕਰੋ। ਇਨਸਾਫ ਜਿਹੜਾ ਕਹਿੰਦੇ ਸੀ ਸੱਥਾਂ 'ਚੋਂ ਸੱਤ ਚੱਲੂ, ਲੋਕਾਂ ਦੀ ਨਿੱਘੀ ਸਰਕਾਰ ਚੱਲੂਗੀ, ਤਾਂ ਅੱਜ ਉਹ ਸਾਰੇ ਜੇ ਜਥੇਬੰਦੀਆਂ ਕੋਈ ਗੱਲ ਉਠਾਉਂਦੀਆਂ ਸੱਚ ਦੀ ਆਵਾਜ਼, ਉਹਨਾਂ ਨੂੰ ਵੀ ਜੇਲ੍ਹਾਂ 'ਚ। ਸਾਡੇ ਦੋ ਆਗੂ, ਇੱਕ ਟੀਚਰ ਸਕੂਲ ਦਾ, ਆਦਰਸ਼ ਸਕੂਲ ਦੇ ਚੌਂਕੇ ਸਕੂਲ ਦਾ ਮਸਲੇ ਨੂੰ ਲੈ ਕੇ ਨਾਲ ਉਹ ਸੰਘਰਸ਼ ਕੀਤਾ ਉਹਨਾਂ ਨੇ, ਤੇ ਨਾਲ ਜਿਉਣ ਦਾ ਜ਼ਮੀਨ ਦਾ ਇਲਜ਼ਾਮ ਲਾ ਕੇ ਅੱਠ ਅੱਠ ਮਹੀਨੇ ਹੋ ਗਏ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਹੋਇਆ। ਤੇ ਲੋਕ ਨਾ ਦਬਦੇ ਆ ਨਾ ਦਬੇ ਆ, ਤੇ ਨਾ ਹੀ ਇਹ ਪੱਤਰਕਾਰ ਨੂੰ ਦਬਣ ਦੇਣਾ ਲੋਕਾਂ ਨੇ। ਅੱਜ ਵੀ ਵੱਡਾ ਇਕੱਠ ਆਇਆ ਤੇ ਐਂ ਵੱਡੇ ਇਕੱਠ ਜਦੋਂ ਵੀ ਕਾਲ ਪੱਤਰਕਾਰ ਵੀਰ ਕਰਨਗੇ, ਉਦੋਂ ਅਸੀਂ ਪੂਰੀ ਗਿਣਤੀ ਲੈ ਕੇ ਤੇ ਲੋਕ ਆਉਣਗੇ।
ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਸਰਕਾਰ ਕਹਿੰਦੀ ਰਹੀ ਹੈ ਲੋਕਾਂ ਨੂੰ ਕਿ ਤੁਸੀਂ ਸਵਾਲ ਕਰਿਆ ਕਰੋ ਲੀਡਰਾਂ ਨੂੰ, ਜਾਂ ਕਿਤੇ ਵੀ ਜੋ ਗਲਤ ਕੰਮ ਹੁੰਦਾ ਉਹਨੂੰ ਚੱਕਿਆ ਕਰੋ, ਦਿਖਾਇਆ ਕਰੋ। ਪਰ ਜੇਕਰ ਹੁਣ ਉਹ ਕੁਝ ਹੋ ਰਿਹਾ, ਚਾਹੇ ਉਹ ਪਿਛਲੇ ਦਿਨੀ ਜਗਰਾਉਂ ਦੇ ਇੱਕ ਪੱਤਰਕਾਰ ਨਸ਼ਿਆਂ ਦੇ ਖਿਲਾਫ ਆਵਾਜ਼ ਚੱਕੀ ਤਾਂ ਉਹਨੂੰ ਦਬਾਇਆ ਗਿਆ, ਉਸ ਤੋਂ ਬਾਅਦ ਜੇ ਇਸ ਨੇ ਕੋਈ ਘਪਲਾ ਸਾਹਮਣੇ ਕੀਤਾ ਤਾਂ ਇੱਥੇ ਆ ਕੁਝ ਵਾਪਰਿਆ। ਮਤਲਬ ਕਹਿੰਦੇ ਕੀ ਸੀ ਤੇ ਕਰ ਕੀ ਰਹੇ ਆ ਖੁਦ ਆ ਕੇ?
ਐਂ ਤਾਂ ਜਦੋਂ ਭਗਵੰਤ ਮਾਨ ਤੇਈ ਚ ਹੜ੍ਹ ਆਇਆ, ਉਹ ਭਗਵੰਤ ਮਾਨ ਆਪ ਕਹਿੰਦਾ ਰਿਹਾ ਮੁਰਗੀ ਮਰੀ ਦੇ ਪੈਸੇ ਦੇਊ ਮੈਂ, ਮੈਂ ਬੱਕਰੀ ਮਰੀ ਦੇ ਪੈਸੇ ਦੇਊ, ਮੈਂ ਲਵਾਈ ਵੀ ਦੂਰੀ ਹਰ ਦੇਊ।
ਨਾ ਤੇਜ਼ ਤੇ ਲੈ ਦਿੱਤਾ ਲੋਕਾਂ ਨੇ, ਲੋਕਾਂ ਨੇ ਲੋਕਾਂ ਦੀ ਬਾਂਹ ਫੜੀ ਆ। ਨੌਜਵਾਨ ਗਏ ਆ, ਸੰਸਥਾ ਗਈਆਂ, ਕਲੱਬ ਗਏ ਆ ਤੇ ਲੋਕ ਜਥੇਬੰਦੀਆਂ ਵਾਲੇ ਲੋਕ ਗਏ ਆ। ਉਹਨਾਂ ਨੇ ਨੱਕੇ, ਦਰਿਆਵਾਂ ਦੇ ਨੱਕੇ, ਜਿਹੜੇ ਕਹਿੰਦੇ ਸੀ ਦਰਿਆਵਾਂ ਦੇ ਨੱਕੇ ਮੁੜਦੇ ਨਹੀਂ, ਉਹ ਲੋਕਾਂ ਨੇ ਮੋੜੇ ਆ। ਤੇ ਹੁਣ ਵੀ ਹੜ੍ਹ ਆਏ ਆ, ਆਂਦਾ ਸੀ ਵੀਹ ਵੀਹ ਹਜ਼ਾਰ ਰੁਪਈਆ ਦੇਊਂ, ਆਪ ਦੇ ਚਹੇਤਿਆਂ ਨੂੰ ਤਾਂ ਬਣਾ ਦਿੱਤਾ ਹੋਵੇ, ਕਿਸੇ ਨੂੰ ਉੱਥੇ ਧੇਲਾ ਨਹੀਂ ਦਿੱਤਾ। ਲੋਕ ਨਗਿਆ ਕਰਾਹੇ ਵਗੈਰਾ, ਉਹਨਾਂ ਦੀਆਂ ਜ਼ਮੀਨਾਂ, ਰਾਸ਼ਨ ਵਗੈਰਾ ਵੰਡ ਗਿਆ, ਉਹਨਾਂ ਦੀਆਂ ਪੱਧਰਾਂ ਕਰ ਰਹੇ ਆ, ਬਿਜਾਈ ਕਰਾ ਰਹੇ ਆ। ਸਰਕਾਰਾਂ ਕਿਸੇ ਰੰਗ ਦੀ ਹੋਵੇ ਤੇ ਹਾਂ ਪਹਿਲਾਂ ਗੱਪ ਮਾਰ ਕੇ ਜ਼ਰੂਰ ਆ ਜਾਂਦੀਆਂ। ਤਾਂ ਜਦੋਂ ਇਹ ਭਗਵੰਤ ਮਾਨ ਸੱਤਾ 'ਚ ਉਦੋਂ ਰਤਨ ਧਾਲੀਵਾਲ ਤੇ ਪਰਚਾ ਕੀਤਾ, ਉਹਨੂੰ ਗੈਲਰੀ 'ਚ ਨਹੀਂ ਬਹਿਣ ਦਿੱਤਾ, ਤਾਂ ਸਾਰਿਆਂ ਨਾਲੋਂ ਵੱਧ ਉਦੋਂ ਪੱਤਰਕਾਰਾਂ ਨੇ ਹਮਾਇਤ ਕੀਤੀ ਸੀ। ਉਹਨਾਂ ਐਂ ਸੀ ਸੱਤਰ ਬਹੱਤਰ ਸਾਲ ਹੋ ਗਏ ਲੋਕਾਂ ਦੀ ਲੁੱਟ ਹੁੰਦੀ, ਕੀ ਆ ਕੋਈ ਭਗਵੰਤ ਮਾਨ ਦੇ ਇਸ ਲੋਕਾਂ ਨੂੰ ਕੀ ਤੀਜਾ ਪਾਰਟੀ ਫਰੰਟ ਲੈ ਕੇ, ਉਦੋਂ ਸਾਰਿਆਂ ਨਾਲੋਂ ਵੱਧ ਪੱਤਰਕਾਰ ਵੀਰਾਂ ਨੇ ਉਹਨਾਂ ਦੀ ਹਮਾਇਤ 'ਚ। ਤੇ ਜਿਹੜਾ ਰਤਨ ਧਾਲੀਵਾਲ ਵੀਰ ਆ, ਉਦੋਂ ਇੰਟਰਵਿਊਆਂ ਜਿਹੜੀਆਂ ਗੱਡੀ 'ਚ ਭਗਵੰਤ ਮਾਨ ਦੇ ਨਾਲ ਹੁੰਦੀਆਂ ਸੀ, ਤੇ ਹੁਣ ਉਹੀ ਰਤਨ ਧਾਲੀਵਾਲ 'ਚੋਂ ਮੁਸ਼ਕ ਮਾਰਨ ਲੱਗ ਗਿਆ ਭਗਵੰਤ ਮਾਨ ਨੂੰ। ਆਈਂ ਮਨਿੰਦਰ ਨਿੱਕੇ ਵੀਰ ਜਿਹੜਾ ਪੱਤਰਕਾਰ ਆ, ਸੱਚ ਦੀ ਆਵਾਜ਼ ਉਠਾਉਂਦਾਗਾ, ਹੁਣ ਉਹਦੇ 'ਚੋਂ ਵੀ ਮੁਸ਼ਕ ਮਾਰਨ ਲੱਗ ਗਿਆ। ਤੇ ਇਹਦਾ ਤੂੰ ਨਾ ਜਦੋਂ ਖੁੱਡੀਆਂ ਸਾਹਿਬ ਆਇਆ ਬਹਿਮਣ ਦੀਵਾਨੇ ਨੇ ਪੱਤਰਕਾਰਾਂ ਦਾ, ਤੂੰ ਤਾਂ ਪੱਤਰਕਾਰਾ ਭਰਾ ਰਹਿ ਤੇ ਇੱਥੋਂ ਨਹੀਂ ਝਾਕ, ਉਦੋਂ ਨੂੰ ਧੱਕੇ ਮਾਰ ਕੇ ਪਾਸੇ ਕੀਤਾ, ਜਿਹੜਾ ਦਰਵੇਸ਼ ਦਾ ਸਿਆਸਤਦਾਨ ਕਹਿੰਦੇ ਆ। ਆਈਂ ਇਸ ਵੀਰ ਰਣਜੀਤ ਗਿੱਲ ਨਾਲ ਹੋਇਆ, ਜਦੋਂ ਉਹਨਾਂ ਦਾ ਸ਼ੀਸ਼ਾ, ਉਦੋਂ ਸ਼ੀਸ਼ੇ ਤੋਂ ਪਰਦਾ ਚੱਕਿਆ, ਸ਼ੀਸ਼ਾ ਵਿਖਾਉਣ ਦੀ ਕੋਸ਼ਿਸ਼ ਕੀਤੀ, ਲੋਕਾਂ ਨੂੰ ਨੰਗਾ ਕੀਤਾ, ਤਾਂ ਉਦੋਂ ਉਦੋਂ ਉਹ ਜਿਹੜਾ ਇਹਨਾਂ ਦੇ ਗੁੰਡੇ ਆ ਆਪ ਵਾਲਿਆਂ ਦੇ, ਉਹਨਾਂ ਨੇ ਉਹਦੇ ਨਾਲ ਕੁੱਟਮਾਰ ਕੀਤੀ, ਉਹਦੀ ਪੱਗ ਲਾਹੀ ਆ। ਤਾਂ ਜਿਹੜੀਆਂ ਕਹਿਣੀ ਕਹਾਉਣੀ ਦਾ ਫਰਕ ਆ, ਜਿਹੜਾ ਕਹਿੰਦਾ ਹੁੰਦਾ ਸੀ ਭਗਵਾਨ ਬਣ ਕੇ ਹਰਸਿਮਰਤ ਬਾਦਲ ਕੋਲੇ ਉਹਨਾਂ ਗਰੀਬਾਂ ਦੇ ਆਟਾ ਨਹੀਂ ਜਿੰਨਾ ਸਿਉਣਾ ਉਹਦੇ ਕੋਲੇ, ਤਾਂ ਹੁਣ ਅਸੀਂ ਪੁੱਛ ਕੇ ਉਹਦੀ ਮਾਂ ਕੋਲੇ ਸਿਉਣਾ ਕਿੱਥੋਂ ਆ ਗਿਆ, ਕਿੱਥੋਂ ਦੀ ਭੈਣ ਕੋਲੇ ਆ ਗਿਆ, ਚੂੜੇ ਵੱਡੀਆਂ ਵੱਡੀਆਂ ਚੈਨੀਆਂ ਸਾਰਾ ਕੁਛ। ਉਦੋਂ ਬਹੁਤ ਕੁਛ ਆਂਦਾ ਸੀ ਬਣ ਗਿਆ, ਸਿਕਿਉਰਟੀਆਂ ਦੀ ਕੀ ਲੋੜ ਆ। ਤੇ ਉਦੋਂ ਭਗਵੰਤ ਮਾਨ ਸ਼ੀਸ਼ੇ 'ਚ ਬੋਲ ਗਿਆ ਕੈਮਨ 'ਚ, ਫਿਰ ਡਰ ਨਹੀਂ ਤਾਂ ਸਿਕਿਉਰਟੀਆਂ ਕਾਹਦੇ ਵਾਸਤੇ? ਉਦੋਂ ਸਰਕਾਰ ਤੇ ਦੰਦ ਕੱਸਦਾ ਹੁੰਦਾ ਸੀ, ਤੇ ਅੱਜ ਉਹੀ ਭਗਵੰਤ ਮਾਨ ਸੌ ਸੌ ਗੱਡੀ ਲਈ ਫਿਰਦਾ। ਉਦੋਂ ਕਹਿਣ ਨੂੰ ਹੋਰ ਹੁੰਦਾ, ਜਿਵੇਂ ਹਾਥੀ ਦੰਦ ਕਹਿਣ ਨੂੰ, ਵਿਖਾਉਣ ਨੂੰ ਹੋਰ ਤੇ ਖਾਣ ਨੂੰ ਉਵੇਂ ਭਗਵੰਤ ਮਾਨ ਪਹਿਲਾਂ ਕਹਿੰਦਾ ਹੁਣ ਸੀ, ਤਾਂ ਹੁਣ ਕੀ ਕਹਿੰਦਾ।
ਲੱਗਦਾ ਜਿਵੇਂ ਪਹਿਲਾਂ ਪਰਚੇ ਪਏ, ਫਿਰ ਹੁਣ ਕੁੱਟਮਾਰ ਤੇ ਉੱਤਰ ਆਇਆ, ਜਾਂ ਇਸ ਤੋਂ ਬਾਅਦ ਕੀ ਕਰਨਗੇ, ਜਾਂ ਇਹ ਸਾਰਾ ਕੁਝ ਕਰਕੇ ਆਵਾਜ਼ ਲੱਗਦਾ ਲੋਕਾਂ ਦੀ ਜਿਹੜੀ ਬੰਦ ਕਰਵਾਈ ਜਾਊਗੀ, ਜਾਂ ਪੱਤਰਕਾਰਾਂ ਨੂੰ ਬੰਦ ਕਰਵਾ ਲੈਣਗੇ ਆਵਾਜ਼ ਜਿਹੜੀ?
ਗੋਰੀ ਲਕੇਸ਼ ਦਾ ਕਰਦੀ ਜਿਹੜੀ ਮਾਰਤਾ ਸੀ ਉਹਨੂੰ, ਰਾਣਾ ਅਯੂਬ ਨੂੰ ਧਮਕੀਆਂ ਦਾ ਸੀ, ਉਹ ਬੋਲਣੋਂ ਹਟ ਗਈ, ਲਿਖਣੋਂ ਹਟ ਗਈ। ਜਥੇਬੰਦੀਆਂ ਦੇ ਆਗੂਆਂ ਨੂੰ ਅੱਠ ਮਹੀਨੇ ਹੋ ਗਏ, ਦੋ ਝੰਡੇ ਵਰਗਿਆਂ ਦੇ ਕਿੰਨੇ ਕੇਸ ਆ, ਕਿੰਨੀ ਕੁੱਟਮਾਰ ਕਰੀ ਆ, ਬਾਲ ਪੱਟਣ ਤੱਕ ਗਏ ਆ ਪ੍ਰਸ਼ਾਸਨ, ਤੇ ਬਰਫ਼ ਦੇ ਪਾ ਪਾ ਕੇ ਕੁੱਟਿਆ। ਲੋਕ ਨਹੀਂ ਦਬਦੇ ਹੁੰਦੇ, ਜਿਹੜੇ ਲੋਕ ਆ ਲੋਕਾਂ ਖਾਤਰ ਆ, ਲੋਕ ਉਹਨਾਂ ਦੀ ਛਤਰੀ ਬਣਦੇ ਆ ਤੇ ਬਣਨਗੇ ਵੀ। ਹੁਣ ਵੀ ਬਣਿਆ ਰਣਜੀਤ ਦੀ ਛਤਰੀ। ਹੋਰ ਵੀ ਕਿਸੇ ਪੱਤਰਕਾਰ ਨਾਲ ਕੁੱਟਮਾਰ ਹੁੰਦੀ ਆ ਜਾਂ ਕਿਸੇ ਵੀ ਕੁੱਟਮਾਰ ਹੁੰਦੀ ਆ, ਤਾਂ ਲੋਕ ਉਹਨਾਂ ਦੀ ਛਤਰੀ ਬਣਨਗੇ ਤਾਂ ਲੋਕਾਂ ਖਾਤਰ ਲੜਦੇ ਆ, ਪਰਚੇ ਤਾਂ ਪੈਣਗੇ।
ਹਾਂ।
ਕਿਵੇਂ ਦੇਖਦੇ ਹੋ ਜੀ, ਜਿਵੇਂ ਮਤਲਬ ਜੋ ਲੁੱਟ ਹੁੰਦੀ ਹੈ ਲੋਕਾਂ ਦੀ, ਕਿਸਾਨਾਂ ਦੀ ਲੁੱਟ ਹੋ ਰਹੀ ਸੀਗੀ ਮੰਡੀ ਦੇ ਵਿੱਚ, ਉਹ ਜਾ ਕੇ ਜਦੋਂ ਦਿਖਾਉਂਦੇ ਆ ਤਾਂ ਉਹਨਾਂ ਨੂੰ ਪਹਿਲਾਂ ਤਾਂ ਕੁੱਟਿਆ ਜਾਂਦਾ ਹੈ। ਇਹ ਗੁੰਡਾਗਰਦੀ ਹੈ ਜਿਹੜੀ, ਮਤਲਬ ਸਰਕਾਰ ਕਹਿੰਦੀ ਸੀ ਗੁੰਡਾਗਰਦੀ ਹੋਰ ਸਰਕਾਰਾਂ ਕਰਦੀਆਂ, ਸਾਡੀ ਸਰਕਾਰ ਤਾਂ ਆਮ ਲੋਕਾਂ ਦੀ ਹੈ।
ਦੇਖੋ ਜੀ, ਮੈਂ ਕਾਲਾ ਸਿੰਘ, ਪੰਜਾਬ ਖੇਤ ਮਜ਼ਦੂਰ ਯੂਨੀਅਨ ਦਾ ਜ਼ਿਲ੍ਹਾ ਕਮੇਟੀ ਮੈਂਬਰ ਹਾਂ। ਅਸੀਂ ਜਿਹੜੀ ਇਹ ਰਣਜੀਤ ਗਿੱਲ ਦੇ ਮਾਮਲੇ ਸੰਬੰਧੀ ਪਿੰਡ ਫਕਰਸਰ ਦੇ ਵਿੱਚ ਘਟਨਾ ਵਾਪਰੀ ਹੈ, ਕਿਉਂਕਿ ਜਿਹੜੀ ਝੋਨੇ ਦੀ ਕਾਲਾਬਾਜ਼ਾਰੀ ਹੋ ਰਹੀ ਸੀ, ਉਸ ਕਾਲਾਬਾਜ਼ਾਰੀ ਨੂੰ ਉਜਾਗਰ ਕਰਨ ਵਾਸਤੇ ਰਣਜੀਤ ਉੱਥੇ ਜਾਂਦਾ, ਉੱਥੇ ਕਵਰੇਜ ਕਰਦਾ ਆ ਤੇ ਉੱਥੇ ਆੜ੍ਹਤੀਆਂ ਵੱਲੋਂ ਜਿਹੜੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਉਦੋਂ ਬਾਅਦ ਰਣਜੀਤ ਦਾਖਲ ਹੁੰਦਾ ਆ ਕੇ ਹਸਪਤਾਲ ਦੇ ਅੰਦਰ ਕਿ ਚਾਰ ਘੰਟਿਆਂ ਬਾਅਦ ਡੀਐਸਪੀ ਸਾਹਿਬ ਪਹੁੰਚਦੇ ਆ। ਹਾਲਾਂਕਿ ਪੁਲਿਸ ਵੱਲੋਂ ਕੋਈ ਕਾਰਵਾਈ ਹਜੇ ਤੱਕ ਕੀਤੀ ਨਹੀਂ ਗਈ। ਇਸ ਕਰਕੇ ਵੀ ਇਹ ਬਹੁਤ ਮੰਦਭਾਗੀ ਘਟਨਾ ਹੈਗੀ, ਕਿਉਂਕਿ ਪੱਤਰਕਾਰਾਂ ਨੂੰ ਦਬਾਉਣ ਵਾਸਤੇ ਕੋਈ ਪਹਿਲੀ ਘਟਨਾ ਗਿੱਦੜਬਾਹਾ ਦੇ ਅੰਦਰ ਨਹੀਂ ਵਾਪਰੀ ਇਹ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇੱਥੇ ਇੱਕ ਰਾਜੂ ਪੱਤਰਕਾਰ ਹੈ, ਉਹਦਾ ਘਰ ਜਿਹੜਾ ਮੰਨ ਲਓ ਕੰਪਨੀ ਵੱਲੋਂ ਢਾਹ ਦਿੱਤਾ ਗਿਆ ਸੀ, ਉਹਦੇ ਵਾਸਤੇ ਵੀ ਲਗਾਤਾਰ ਸਾਨੂੰ ਐਜੀਟੇਸ਼ਨ ਕਰਨੀ ਪਈ ਇੱਥੇ, ਕਿਉਂਕਿ ਜਿਹੜਾ ਮੁਕਤਸਰ ਜ਼ਿਲ੍ਹੇ ਦਾ ਪੁਲਿਸ ਦਾ ਰਵੱਈਆ, ਇੱਥੋਂ ਦੀ ਪੁਲਿਸ ਦਾ ਮਤਲਬ ਜੋ ਵਿਹਾਰ ਹੈ, ਉਹ ਜਿਹੜਾ ਮਿਹਨਤਕਸ਼ ਲੋਕਾਂ ਵਾਸਤੇ, ਮਜ਼ਦੂਰਾਂ, ਕਿਸਾਨਾਂ ਵਾਸਤੇ, ਮੁਲਾਜ਼ਮਾਂ ਵਾਸਤੇ, ਪੱਤਰਕਾਰਾਂ ਵਾਸਤੇ ਬਹੁਤ ਨਿੰਦਣਯੋਗ ਹੈ। ਕਿਉਂਕਿ ਇੱਥੋਂ ਦੀ ਜਿਹੜੀ ਪੁਲਿਸ ਹੈ ਉਹ ਇਹ ਦੇਖਦੀ ਹੈ ਕਿ ਅਸੀਂ ਭਗਵੰਤ ਮਾਨ ਦੇ ਹੱਥ ਠੋਕੇ ਆ, ਕਿਉਂਕਿ ਇੱਥੋਂ ਗਿੱਦੜਬਾਹਾ ਦੀ ਪੁਲਿਸ ਜਿਹੜੀ ਇਸ ਗੱਲ 'ਚ ਮਾਹਰ ਹੈ, ਜਿਵੇਂ ਮੰਨ ਲਓ ਇੱਥੇ ਜ਼ਿਕਰ ਆਇਆ, ਬੁਲਾਰਿਆਂ ਨੇ ਜ਼ਿਕਰ ਲਿਆਂਦਾ ਕਿ ਐਸਸੀ ਐਕਟ ਦਾ ਪਰਚਾ ਦਰਜ ਕਰਨਾ ਰਣਜੀਤ ਦੇ ਉੱਪਰ, ਕਿਉਂਕਿ ਇੱਥੇ ਬਹੁਤ ਸਾਰੇ ਮਜ਼ਦੂਰਾਂ ਦੇ ਉੱਤੇ ਜਾਂ ਮੰਨ ਲਓ ਹੋਰ ਮਜ਼ਦੂਰਾਂ ਤੋਂ ਕਰਵਾ ਕੇ ਪਰਚੇ ਜਾਲੀ, ਮਤਲਬ ਇੱਥੋਂ ਦੀ ਪੁਲਿਸ ਗਿੱਝੀ ਹੋਈ ਹੈ ਜਾਲੀ ਪਰਚੇ ਕਰਾਉਣ ਵਾਸਤੇ, ਕਰਵਾਏ ਵੀ ਇਹਨਾਂ ਨੇ, ਉਹ ਬੰਦੇ ਛੇ ਛੇ ਮਹੀਨੇ ਹੋ ਗਏ ਅੰਦਰ ਹੈ। ਇਸ ਕਰਕੇ ਜਿਹੜੀ ਇਹ ਘਟਨਾ ਰਣਜੀਤ ਨਾਲ ਵਾਪਰੀ ਹੈ, ਇਹ ਮੰਦਭਾਗੀ ਘਟਨਾ, ਇਹ ਨਹੀਂ ਵਾਪਰਨੀ ਚਾਹੀਦੀ ਸੀ, ਕਿਉਂਕਿ ਜਿਹੜੀ ਅੱਜ ਪੱਤਰਕਾਰ ਜੇ ਸੇਫ ਨਹੀਂ ਤਾਂ ਸਾਡੇ ਮਜ਼ਦੂਰਾਂ ਦਾ, ਸਾਡੇ ਕਿਸਾਨਾਂ ਦਾ, ਸਾਡੇ ਕਿਰਤ ਕਰਨ ਵਾਲੇ ਲੋਕਾਂ ਦਾ ਫਿਰ ਸਾਡੀ ਆਵਾਜ਼ ਕੌਣ ਸੁਣੂਗਾ ਜਦ ਅੱਜ ਪੱਤਰਕਾਰ ਹੀ ਸੇਫ ਨਹੀਂ ਤਾਂ। ਇਸ ਕਰਕੇ ਜਿਹੜਾ ਭਗਵੰਤ ਮਾਨ ਟਾਰਾ ਮਾਰਦਾ ਕਿ ਇੱਥੇ ਅਸੀਂ ਬਦਲਾਅ ਲੈ ਕੇ ਆਏ ਹਾਂ, ਸਾਨੂੰ ਬਦਲਾਅ ਦਿਸ ਰਿਹਾ ਇਹਨਾਂ ਦਾ, ਕਿਉਂਕਿ ਨਿੱਤ ਕਿਤੇ ਕਿਸਾਨਾਂ ਦੇ ਡਾਂਗਾਂ ਪੈਂਦੀਆਂ, ਕਿਤੇ ਅਧਿਆਪਕਾਂ ਦੇ ਡਾਂਗਾਂ ਪੈਂਦੀਆਂ, ਕਿਤੇ ਮੰਨ ਲਓ ਟੀਚਰ ਆਪਣੇ ਮਜ਼ਦੂਰ ਕੁੱਟੇ ਜਾ ਰਹੇ ਹੈ, ਕਿਤੇ ਵਿਦਿਆਰਥੀ ਕੁੱਟੇ ਜਾ ਰਹੇ ਹੈ। ਕਿਉਂਕਿ ਹੁਣ ਚੰਡੀਗੜ੍ਹ ਯੂਨੀਵਰਸਿਟੀ ਦੇ ਅੰਦਰ ਪੰਜਾਬ ਪੁਲਿਸ ਭਲਾ ਉੱਥੇ ਕੀ ਟਿੰਡੀਆਂ ਲੈਣ ਗਈ ਸੀ, ਜਿਹੜਾ ਭਗਵੰਤ ਮਾਨ ਕਹਿੰਦਾ ਕਿ ਮੈਂ ਪੰਜਾਬ ਦੀ ਯੂਨੀਵਰਸਿਟੀ ਦੇ ਨਾਲ ਖੜ੍ਹਾ। ਇੱਥੋਂ ਸਾਫ਼ ਜ਼ਾਹਰ ਹੁੰਦਾ ਕਿ ਜਿਹੜੇ ਇੱਥੋਂ ਦੇ ਨੁਮਾਇੰਦੇ ਆ, ਚਾਹੇ ਇੱਥੋਂ ਗਿੱਦੜਬਾਹਾ ਦੇ ਐਮ ਐਲ ਏ ਹੋਣ, ਚਾਹੇ ਮੁਕਤਸਰ ਦੇ ਐਮ ਐਲ ਏ ਹੋਣ, ਚਾਹੇ ਕੈਬਨਿਟ ਮੰਤਰੀ ਜਿਹੜੀ ਬਲਜੀਤ ਕੌਰ ਹੈ, ਚਾਹੇ ਖੁੱਡੀਆਂ ਸਾਹਿਬ ਹੈ, ਇਹ ਸਾਰੇ ਇੱਕੋ ਵਾੜੀ ਦੇ ਵੱਛੇੜੂ ਹੈ। ਕਿਉਂਕਿ ਇਹਨਾਂ ਨੂੰ ਲੱਗਦਾ ਕਿ ਸ਼ਾਇਦ ਡਾਂਗ ਦੇ ਜ਼ੋਰ ਤੇ, ਡੰਡੇ ਦੇ ਜ਼ੋਰ ਤੇ, ਪੁਲਿਸ ਦੇ ਜ਼ੋਰ ਤੇ ਰਾਜ ਚੱਲ ਜੂਗਾ। ਜੇ ਪੁਲਿਸ ਦੇ ਜ਼ੋਰ ਤੇ ਰਾਜ ਚੱਲਦਾ ਹੁੰਦਾ, ਇੱਥੇ ਬਾਬਰਾਂ ਦਾ ਰਾਜ ਰਹਿਣਾ ਸੀ, ਇੱਥੇ ਮੁਗਲਾਂ ਦਾ ਰਾਜ ਰਹਿਣਾ ਸੀ, ਇੱਥੇ ਅੰਗਰੇਜ਼ਾਂ ਦਾ ਰਾਜ ਰਹਿਣਾ ਸੀ। ਡਾਂਗ ਨਾਲ ਪੰਜਾਬ ਦੇ ਲੋਕ ਕਦੇ ਦਬੇ ਨਹੀਂ। ਤੇ ਅਸੀਂ ਦੱਸਣਾ ਚਾਹੁੰਦੇ ਇੱਥੋਂ ਦੀ ਪੁਲਿਸ ਨੂੰ ਕਿ ਅੱਜ ਤੁਸੀਂ ਰਣਜੀਤ ਦੇ ਮੰਨ ਲਓ ਐਸਸੀ ਐਕਟ ਦਾ ਪਰਚੇ ਦੀ ਗੱਲ ਕਰਦੇ ਹੋ, ਅਸੀਂ ਇੰਨੇ ਜਣੇ ਅੱਜ ਇਕੱਠ ਦੇ ਵਿੱਚ ਖੜੇ ਆ, ਸਾਨੂੰ ਨਹੀਂ ਪਤਾ ਕੌਣ ਕਿਹੜੀ ਜਾਤ ਦਾ। ਤੇ ਉੱਥੇ ਰਣਜੀਤ ਜਦੋਂ ਤੁਹਾਡੀ ਕਾਲਾ ਜਿਹੜੀ ਪਰਦਾ ਚਾਕ ਕਰਦਾ ਰਿਹਾ ਵੀ ਝੋਨੇ ਦੀ ਕਾਲਾ ਬਾਜ਼ਾਰੀ ਹੋ ਰਹੀ ਹੈ, ਇੱਥੋਂ ਦੇ ਕਿਸਾਨਾਂ ਦਾ ਝੋਨਾ ਰੁਲ ਰਿਹਾ, ਬਾਹਰ ਦਾ ਝੋਨਾ ਵਪਾਰੀ ਲਿਆ ਕੇ ਸਸਤੇ ਭਾਵਾਂ ਤੇ ਇੱਥੇ ਮਹਿੰਗੇ ਭਾਅ ਵੇਚ ਰਿਹਾ, ਉਹਦੀ ਰੋਕਥਾਮ ਕਰਨੀ ਚਾਹੀਦੀ ਹੈ। ਪਰ ਉਹਦੀ ਰੋਕਥਾਮ ਕਰਨ ਦੀ ਬਜਾਏ ਸੱਚ ਦੀ ਆਵਾਜ਼ ਨੂੰ ਮੰਨ ਲਓ ਦਬਾਉਣ ਦੀ ਕੋਸ਼ਿਸ਼ ਕੀਤੀ ਹੈ। ਕਿਉਂਕਿ ਇੱਥੇ ਮੰਨ ਲਓ ਭਾਰਤ ਦੇ ਅੰਦਰ ਸਾਡੇ ਕੀ ਵਾਪਰ ਰਿਹਾ ਕਿ ਜਿਹੜੇ ਕੋਈ ਪੱਤਰਕਾਰ ਹੈ, ਕੋਈ ਬੁੱਧੀਜੀਵ ਹੈ, ਕੋਈ ਰੰਗਕਰਮੀ ਹੈ, ਕੋਈ ਲੇਖਕ ਨੇ, ਉਹਨਾਂ ਨੂੰ ਬਿਨਾਂ ਕਿਸੇ ਮੰਨ ਲਓ ਪਰਚਾ ਦਰਜ ਕੀਤੇ ਹੋਏ ਜੇਲ੍ਹਾਂ ਵਿੱਚ ਡੱਕਿਆ ਹੋਇਆ। ਤੇ ਉਸੇ ਰਵਾਇਤ ਨੂੰ ਭਗਵੰਤ ਮਾਨ ਦੀ ਸਰਕਾਰ ਤੇ ਭਗਵੰਤ ਮਾਨ ਦੀ ਜਿਹੜੀ ਪੁਲਿਸ ਹੈ ਉਹਨੂੰ ਅੱਗੇ ਤੋਰਨਾ ਚਾਹੁੰਦੀ ਹੈ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਭਗਵੰਤ ਮਾਨ ਦੀ ਸਰਕਾਰ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ। ਜਿਹੜਾ ਇਹ ਕਹਿੰਦਾ ਹੁੰਦਾ ਸੀ ਨਾ ਕਿ ਪਿੰਡਾਂ ਦੇ ਵਿੱਚ ਲੀਡਰ ਆਉਣ ਉਹਨਾਂ ਨੂੰ ਘੇਰ ਕੇ ਸਵਾਲ ਕਰੋ, ਤੁਹਾਡੇ ਲੀਡਰ ਤਾਂ ਮੂੰਹ ਲੁਕੋ ਕੇ ਭੱਜ ਜਾਂਦੇ ਚੋਰਾਂ ਵਾਂਗੋਂ। ਆਹ ਖੁੱਡੀਆਂ ਨੂੰ ਅਸੀਂ ਵੀਹ ਵਾਰੀ ਲੰਬੀ 'ਚ ਘੇਰਨ ਦੀ ਕੋਸ਼ਿਸ਼ ਕੀਤੀ ਹੈ, ਖੁੱਡੀਆਂ ਵੀਹ ਵਾਰੀ ਮੂੰਹ ਮੂੰਹ ਲੁਕੋ ਕੇ ਲੰਘਿਆ ਸਾਡੇ ਕੋਲ ਦੀ। ਇਸ ਕਰਕੇ ਜੇ ਬਲਜੀਤ ਕੌਰ ਨੂੰ ਭੁਲੇਖਾ ਜਾਂ ਉਹਦੇ ਜਿਹੜੇ ਧੂ ਧੂ ਆ ਥੱਲੇ ਉਹਨਾਂ ਨੂੰ ਭੁਲੇਖਾ ਕਿ ਰਣਜੀਤ ਨੂੰ ਦਬਾ ਦਿਆਂਗੇ, ਰਣਜੀਤ ਦੀ ਕੁੱਟਮਾਰ ਕਰਕੇ ਇਹਦੀ ਆਵਾਜ਼ ਬੰਦ ਕਰ ਦਿਆਂਗੇ, ਇਹ ਭੁਲੇਖਾ ਮੱਤਪਾਲ ਨੇ ਇਹ। ਇਹਦੇ ਨਾਲ ਮੰਨ ਲਓ ਪੰਜਾਬ ਦੇ ਅੰਦਰ ਕੁੱਲ ਮਿਹਨਤ ਕਰਨ ਵਾਲਾ ਤਬਕਾ ਸੱਚ ਦੇ ਲੋਕਾਂ ਦੇ ਨਾਲ ਖੜਾ ਰਹਿੰਦਾ ਹਮੇਸ਼ਾ ਵਾਸਤੇ। ਤੇ ਅਸੀਂ ਉਹਨਾਂ ਦੇ ਨਾਲ ਮੰਨ ਲਓ ਜਥੇਬੰਦੀ ਵੱਲੋਂ ਇਹ ਭਰੋਸਾ ਦਿਵਾਉਂਦੇ ਹਾਂ ਰਣਜੀਤ ਨੂੰ ਕਿ ਭਰਾਵਾ ਜਦੋਂ ਵੀ ਤੁਹਾਡੀ ਇਹ ਮੰਨ ਲਓ ਪ੍ਰੈਸ ਜਥੇਬੰਦੀ ਵੱਲੋਂ ਜੋ ਜਿਹੋ ਜਿਹਾ ਵੀ ਸੱਦਾ ਦਿਓਗੇ, ਤਿੱਖੇ ਤੋਂ ਤਿੱਖਾ ਸੱਦਾ ਦਿਓਗੇ, ਠੰਡੇ ਤੋਂ ਠੰਡਾ ਸੱਦਾ ਦੇਵਾਂਗੇ। ਜੇ ਕਹੋਗੇ ਤੁਸੀਂ ਜਾਨ ਹੂਲਣੀਆਂ ਨੇ, ਜਾਨਾਂ ਹੂਲ ਦਿਆਂਗੇ। ਇਸ ਕਰਕੇ ਇੱਥੋਂ ਦੀ ਸਰਕਾਰ ਦੀਆਂ ਗੋਡਣੀਆਂ ਲੋਕਾਂ ਨੇ ਪਹਿਲਾਂ ਵੀ ਲਵਾਈਆਂ ਨੇ ਤੇ ਹੁਣ ਵੀ ਲਵਾਉਣਗੇ।
ਜੀ, ਬਹੁਤ ਧੰਨਵਾਦ ਜੀ।